ਵੀ ਜਦੋਂ ਇਨਸਰਜੈਂਸੀ ਦਾ ਦੌਰ ਆਉਂਦਾ, ਖਾੜਕੂਵਾਦ ਦਾ ਦੌਰ ਆਉਂਦਾ, ਉਸ ਟਾਈਮ ਪਾਰਟੀ ਦੇ ਹਾਲਾਤ ਕੀ ਸੀ ਜਾਂ ਪੰਜਾਬ ਦੇ ਹਾਲਾਤ ਕੀ ਸੀ ਜਾਂ ਇਲਾਕੇ ਦੇ ਹਾਲਾਤ ਕੀ ਸੀ?
ਉਸ ਮੌਕੇ ਤਾਂ ਹਾਲਾਤ ਬਹੁਤ ਨਾਜ਼ੁਕ ਸੀ ਹਾਲਾਤ।
ਠੀਕ ਹੈ ਜੀ।
ਬੜਾ ਸੋਚ ਸਮਝ ਕੇ ਚੱਲਣਾ ਪੈਂਦਾ ਸੀਗਾ।
ਹੂੰ।
ਆਪਣੇ ਬੰਦਿਆਂ ਨੂੰ ਸਮਝਾਇਆ ਜਾਂਦਾ ਸੀਗਾ।
ਹੂੰ।
ਦੂਸਰੇ ਆਮ ਲੋਕਾਂ ਦੇ ਨਾਲ ਵੀ ਵਿਚਰਨ ਵਾਸਤੇ ਬੜਾ ਸੋਚ ਸਮਝ ਕੇ ਵਿਚਰੀਦਾ ਸੀ, ਜਿਹਦੇ ਵਿੱਚ ਕੋਈ ਮੈਨੂੰ ਕੋਈ ਪਰੇਸ਼ਾਨੀ ਨਹੀਂ ਆਈ ਉਹਨਾਂ ਹਾਲਾਤਾਂ ਦੇ ਵਿੱਚ।
ਹੂੰ। ਹੂੰ। ਠੀਕ ਹੈ।
ਕਿਉਂਕਿ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਸੀ।
ਹੂੰ।
ਸਰਦਾਰ ਬੇਅੰਤ ਸਿੰਘ ਹੋਰੀ ਬੜੇ ਇੱਕ ਧੜੱਲੇਦਾਰ C M ਸੀ, ਜਿਨ੍ਹਾਂ ਨੇ ਮਤਲਬ ਕਿ ਅੱਤਵਾਦ ਤੇ ਕਾਬੂ ਕੀਤਾ, ਉਹਨਾਂ ਨੂੰ ਅੱਤਵਾਦੀਆਂ ਨੂੰ ਮਤਲਬ ਕੋਈ ਠੱਲ ਪਾਈ ਅੱਤਵਾਦ ਨੂੰ।
ਹੂੰ। ਠੀਕ ਹੈ।
ਤੇ ਉਹਨਾਂ ਨਾਲ ਵੀ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਜਾਂਦੇ ਰਹੇ, ਉਹਨਾਂ ਨੂੰ ਮਿਲਦੇ ਰਹੇ, ਉਹਨਾਂ ਦੀਆਂ ਰੈਲੀਆਂ 'ਚ, ਉਹਨਾਂ ਦੇ ਕੋਈ ਵੀ ਕਿਤੇ ਜਾਣਾ ਆਉਣਾ, ਉੱਥੇ ਜਾ ਕੇ ਨਾਲ ਵਰਕਰ ਦੇ ਤੌਰ 'ਤੇ ਜਾਣਾ।
ਕਦੀ ਨਿੱਜੀ ਮੁਲਾਕਾਤ ਵੀ ਹੋਈ ਸਰਦਾਰ ਬੇਅੰਤ ਸਿੰਘ ਹੋਰਾਂ ਨਾਲ?
ਹਾਂ ਜੀ, ਹੁੰਦੀ ਰਹੀ ਸੀ। ਇੱਕ ਦੋ ਵਾਰ ਨਿੱਜੀ ਮੁਲਾਕਾਤ ਵੀ ਹੋਈ ਆ ਜੀ, ਕਿਉਂਕਿ ਸਾਡੇ ਦਰਸ਼ਨ ਸਿੰਘ ਕੋਟਾ ਜੀ, ਉਹ ਵੀ ਸਾਡੇ ਐਮ ਐਲ ਏ ਆ, ਬੜੇ ਵਧੀਆ, ਉਹਨਾਂ ਨਾਲ ਮੇਰੇ ਰਿਲੇਸ਼ਨ, ਰਿਸ਼ਤੇਦਾਰੀ ਵੀ ਆ।
ਇੱਕ ਦੋ ਵਾਰੀ। ਠੀਕ ਹੈ ਜੀ। ਠੀਕ ਹੈ।
ਉਹਨਾਂ ਦੇ ਨਾਲ ਵੀ, ਸਰਦਾਰ ਪਰਮਿੰਦਰ ਸਿੰਘ ਪਿੰਕੀ ਹੋਰਾਂ ਨਾਲ ਵੀ ਇੱਕ ਦੋ ਵਾਰ ਉਹਨਾਂ ਨੂੰ ਮੈਨੂੰ ਮਿਲਣ ਦਾ ਟਾਈਮ ਮਿਲਿਆ ਉਹਨਾਂ ਨੂੰ।